ਇੱਕ ਪਾਸੇ ਜਿੱਥੇ ਅਸੀਂ ਗੱਲਾਂ ਕਰਦੇ ਹਾਂ ਕਿ ਦੁਨੀਆ ਚੰਦ ਤੇ ਪਹੁੰਚ ਗਈ ਹੈ, ਪਰ ਦੂਜੇ ਪਾਸੇ ਜਿਹੜਾ ਅੰਧ ਵਿਸ਼ਵਾਸ ਹੈ ਉਹ ਵੀ ਪੂਰਾ ਜ਼ੋਰਾਂ ਤੇ ਨਜ਼ਰ ਆ ਰਿਹਾ। ਤੇ ਹੁਣ ਇਹ ਅੰਧ ਵਿਸ਼ਵਾਸ ਕਿਸੇ ਹੋਰ ਥਾਂ ਨਹੀਂ, ਸਗੋਂ ਉਸ ਥਾਂ ਦੇ ਉੱਤੇ ਵੇਖਣ ਨੂੰ ਮਿਲਿਆ ਜਿੱਥੇ ਲੋਕ ਇਨਸਾਫ ਦੀ ਗੁਹਾਰ ਲਾਉਂਦੇ ਨੇ ਤੇ ਇਨਸਾਫ ਦੇ ਲਈ ਜਾਂਦੇ ਨੇ। ਭਾਵ ਇਹ ਸਭ ਕੁਝ ਇਸ ਵਾਰ ਵੇਖਣ ਨੂੰ ਮਿਲਿਆ ਚੰਡੀਗੜ੍ਹ ਦੇ ਸੈਸ਼ਨ ਕੋਰਟ ਦੇ ਵਿੱਚ, ਜਿੱਥੇ ਇੱਕ ਔਰਤ ਦੇ ਵੱਲੋਂ ਨਿੰਬੂ, ਕੁਝ ਚੌਲ ਤੇ ਕੁਝ ਅਜਿਹੀਆਂ ਸਮੱਗਰੀਆਂ ਯੂਜ਼ ਕੀਤੀਆਂ ਜਾ ਰਹੀਆਂ ਸਨ ਜੋ ਇੱਕ ਅੰਧ ਵਿਸ਼ਵਾਸ ਦੇ ਤੌਰ ਤੇ ਯੂਜ਼ ਕੀਤੀਆਂ ਜਾਂਦੀਆਂ ਨੇ, ਭਾਵ ਜਿਨ੍ਹਾਂ ਨੂੰ ਅਸੀਂ ਸਿੰਪਲ ਭਾਸ਼ਾ ਦੇ ਵਿੱਚ ਟੂਣਾ ਟਾਮਣ ਕਹਿ ਦਿੰਦੇ ਆ। ਉਸ ਦੇ ਵਿੱਚ ਇਹ ਸਭ ਕੁਝ ਵਰਤਿਆ ਜਾ ਰਿਹਾ ਸੀ ਤੇ ਉਸ ਦੇ ਵੱਲੋਂ ਇਹ ਸਭ ਕੁਝ ਵਰਤਣ ਦੇ ਪਿੱਛੇ ਦੀ ਜਿਹੜੀ ਵਜ੍ਹਾ ਦੱਸੀ ਜਾ ਰਹੀ ਹੈ, ਉਹ ਦੱਸੀ ਜਾ ਰਹੀ ਹੈ ਕਿ ਉਸ ਦਾ ਜਿਹੜਾ ਇੱਕ ਕੇਸ ਸੀ ਉਹ ਕੋਰਟ ਦੇ ਵਿੱਚ ਚੱਲਦਾ ਸੀ ਤੇ ਇਸ ਮਾਮਲੇ ਨੂੰ ਲੈ ਕੇ ਜਦੋਂ ਇਹ ਸਾਰਾ ਕੁਝ ਜੱਜ ਸਹਿਬਾਨ ਤੱਕ ਪਹੁੰਚਦਾ ਹੈ ਤਾਂ ਉਹਨਾਂ ਦੇ ਵੱਲੋਂ ਇਸ ਸਭ ਦੀ ਤਫਤੀਸ਼ ਕਰਵਾਈ ਜਾਂਦੀ ਹੈ ਤੇ ਸੀਸੀਟੀਵੀ ਕੈਮਰੇ ਚੈੱਕ ਕਰਵਾਏ ਜਾਂਦੇ ਨੇ, ਜਿਸ ਤੋਂ ਬਾਅਦ ਪਤਾ ਚੱਲਦਾ ਹੈ ਕਿ ਇਹ ਇੱਕ ਔਰਤ ਦੇ ਵੱਲੋਂ ਕੀਤਾ ਗਿਆ ਕਾਰਾ ਹੈ ਤੇ ਉਸ ਦੇ ਉੱਤੇ ਫਿਰ ਚਾਰਜ ਲਗਾਇਆ ਜਾਂਦਾ ਹੈ ਤੇ ਉਸ ਨੂੰ ਪੇਸ਼ ਹੋਣ ਲਈ ਕਿਹਾ ਜਾਂਦਾ ਹੈ ਤੇ ਉਸ ਦੇ ਵਕੀਲ ਦੇ ਵੱਲੋਂ ਵੀ ਫਿਰ ਜਿਹੜੇ ਤਰਕ ਦਿੱਤੇ ਜਾਂਦੇ ਨੇ ਉਹ ਵੀ ਹੈਰਾਨ ਕਰਨ ਵਾਲੇ ਨੇ। ਉਸ ਦੇ ਵਕੀਲ ਵੱਲੋਂ ਕਿਹਾ ਜਾਂਦਾ ਹੈ ਕਿ ਠੀਕ ਹੈ, ਉਸ ਦੇ ਵੱਲੋਂ ਅੰਧ ਵਿਸ਼ਵਾਸ ਕੀਤਾ ਗਿਆ, ਪਰ ਹਰ ਪਾਸੇ ਇਹ ਅੰਧ ਵਿਸ਼ਵਾਸ ਜ਼ੋਰਾਂ ਤੇ ਹੈ। ਪਰ ਜਿਹੜਾ ਦੂਜਾ ਪੱਖ ਹੈ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਇਸ ਥਾਂ ਦੇ ਉੱਤੇ ਇਨਸਾਫ ਦੀ ਉਮੀਦ ਨੂੰ ਲੈ ਕੇ ਲੋਕ ਪਹੁੰਚਦੇ ਨੇ, ਨਾ ਕਿ ਅੰਧ ਵਿਸ਼ਵਾਸ ਨੂੰ ਲੈ ਕੇ। ਜੇਕਰ ਅਜਿਹਾ ਹੋਵੇਗਾ ਤਾਂ ਅਦਾਲਤਾਂ ਦੇ ਉੱਤੇ ਲੋਕਾਂ ਦਾ ਨਜ਼ਰੀਆ ਸਹੀ ਨਹੀਂ ਹੋਵੇਗਾ, ਉਹ ਵੀ ਅੰਧ ਵਿਸ਼ਵਾਸ ਦੇ ਤੌਰ ਤੇ ਅਦਾਲਤਾਂ ਨੂੰ ਵੇਖਣਗੇ। ਤੇ ਜਿਸ ਨੂੰ ਮੁੱਖ ਰੱਖਦਿਆਂ ਹੁਣ ਇਹ ਹੁਕਮ ਸੁਣਾਏ ਗਏ ਨੇ ਕਿ ਇਹ ਸਭ ਕੁਝ ਅਦਾਲਤਾਂ ਦੇ ਵਿੱਚ ਨਹੀਂ ਚੱਲੇਗਾ ਤੇ ਜੇ ਕੋਈ ਅਜਿਹਾ ਕਰੇਗਾ ਉਸ ਦੇ ਉੱਤੇ ਮੁਕੱਦਮਾ ਵੀ ਦਰਜ ਹੋਵੇਗਾ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ, ਉਸ ਨੂੰ ਸਜ਼ਾ ਵੀ ਸੁਣਾਈ ਜਾਵੇਗੀ, ਕਿਉਂਕਿ ਅੰਧ ਵਿਸ਼ਵਾਸ ਕਿਸੇ ਵੀ ਪੱਖ ਤੋਂ ਨਹੀਂ ਵੇਖਿਆ ਜਾ ਸਕਦਾ, ਕਿਉਂਕਿ ਅੱਜ ਦੀ ਦੁਨੀਆ ਚੰਦ ਤੇ ਪਹੁੰਚ ਗਈ ਹੈ ਤੇ ਅਸੀਂ ਉਸ ਜ਼ਮਾਨੇ ਦੇ ਵਿੱਚ ਜੀ ਰਹੇ ਹਾਂ ਜਿਸ ਜ਼ਮਾਨੇ ਦੇ ਵਿੱਚ ਪੱਖ ਹੁੰਦੇ ਨੇ, ਪ੍ਰਤੱਖ ਹੁੰਦੇ ਨੇ ਤੇ ਉਹਨਾਂ ਨੂੰ ਸਮਝਣਾ, ਭਾਵ ਵਿਗਿਆਨ ਦੀ ਦੁਨੀਆ ਹੈ ਤੇ ਵਿਗਿਆਨ ਦੀ ਦੁਨੀਆ ਤੇ ਚੱਲਣ ਵਾਲੇ ਲੋਕ ਕਦੇ ਅੰਧ ਵਿਸ਼ਵਾਸਾਂ ਤੇ ਵਿਸ਼ਵਾਸ ਨਹੀਂ ਕਰਦੇ।